ਬਠਿੰਡਾ ਦੀ ਕੇਂਦਰੀ ਜੇਲ੍ਹ ਮੁੜ ਤੋਂ ਸੁਰਖੀਆਂ ਦੇ ਵਿੱਚ ਉਦੋਂ ਆ ਗਈ ਜਦੋਂ ਜੇਲ੍ਹ ਦੇ ਵਿੱਚ ਪੁਲਿਸ ਮੁਲਾਜ਼ਮ ਵੱਲੋਂ ਜਦੋਂ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੌਰਾਨ ਪੰਦਰਾਂ ਗ੍ਰਾਮ ਹੈਰੋਇਨ ਅਤੇ ਚਾਰ ਪੁੜੀਆਂ ਜਰਦੇ ਦੀਆਂ ਬਰਾਮਦ ਕੀਤੀਆਂ, ਜਿਹਦੀ ਜਾਣਕਾਰੀ ਐਸਐਸਪੀ ਬਠਿੰਡਾ ਮੈਡਮ ਅਵਨੀਤ ਕੌਂਡਲ ਨੇ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਤਲਾਸ਼ੀ ਦੇ ਦੌਰਾਨ ਪੰਦਰਾਂ ਗ੍ਰਾਮ ਹੈਰੋਇਨ ਅਤੇ ਜਰਦੇ ਦੀਆਂ ਪੁੜੀਆਂ ਫੜੀਆਂ ਗਈਆਂ ਨੇ।
ਜਿਹੜਾ ਜੀ ਕੱਲ ਸਾਨੂੰ ਜੇਲ੍ਹ ਅਥਾਰਟੀਜ਼ ਤੋਂ ਇਨਫੋਰਮੇਸ਼ਨ ਆਈ ਸੀਗੀ ਕਿ ਉਹਨਾਂ ਵੱਲੋਂ ਇੱਕ senior constable Tasvir Singh, P A P belt number ਹੈ ਉਹਦਾ, ਉਹਦੇ ਤੋਂ ਉਹਨਾਂ ਨੂੰ ਪੰਦਰਾਂ ਗ੍ਰਾਮ ਹੈਰੋਇਨ ਉਹਦੇ ਪੋਜੈਸ਼ਨ 'ਚ ਮਿਲੀ ਹੈ। ਸੋ ਉਹਨਾਂ ਦੀ ਕੰਪਲੇਂਟ ਦੇ ਆਧਾਰ ਤੇ ਅਸੀਂ under F I R number seven P S Cantt under N D P S Act ਕੱਲ ਦਰਜ ਕਰ ਦਿੱਤਾ ਤੇ ਇਹਦੇ ਤੋਂ ਇਹਦਾ ਵੀ ਰਿਮਾਂਡ ਲਿਆ ਜਾਏਗਾ, because ਇਹ ਜੇਲ੍ਹ 'ਚ ਇਹ ਨਸ਼ਾ ਸਪਲਾਈ ਕਰਨ 'ਚ ਇਨਵੋਲਵ ਸੀਗਾ ਤੇ ਸਾਨੂੰ ਕਾਫੀ ਲੀਡਸ ਮਿਲ ਸਕਦੀਆਂ ਵੀ ਕਿਹਨੂੰ ਦੇਣ ਗਿਆ ਸੀ, ਕਿੱਥੋਂ ਲੈ ਕੇ ਆਇਆ ਸੀ।
ਮਤਲਬ ਡਿਊਟੀ ਸੀ ਇਹਦੀ, ਮਤਲਬ ਜੇਲ੍ਹ 'ਚ?
ਹਾਂਜੀ, ਇਹ ਜੇਲ੍ਹ 'ਚ ਹੀ ਇਹ ਜਿਹੜੇ ਪੁਲਿਸ ਵੱਲੋਂ ਡੈਡੀਕੇਟਿਡ ਸਟਾਫ ਦਿੱਤਾ ਹੁੰਦਾ ਉਹਦੇ 'ਚ ਤੈਨਾਤ ਸੀ, ਬਟ ਸ਼ਾਇਦ ਇਹਨਾਂ ਨੂੰ ਕੋਈ ਇਨਪੁਟ ਸੀਗੀ, ਇਹਦੀ ਚੈਕਿੰਗ 'ਚ ਮਿਲਿਆ ਗਿਆ ਸਮਾਨ।
ਵੈਸੇ।
ਮੈਡਮ, ਪਹਿਲਾਂ ਵੀ ਇਹ 'ਤੇ ਮਾਮਲਾ ਦਰਜ ਹੈ। ਐਨ ਡੀ, ਹਾਂਜੀ, ਐਨ ਡੀ ਦਾ ਹੈਗਾ ਮੈਮ।
ਇਹ ਜਿਹੜਾ ਕੱਲ੍ਹ ਫੜਿਆ? ਨਹੀਂ ਜੀ, ਮੈਂ ਮੇਰੀ ਨੌਲੇਜ 'ਚ ਨਹੀਂ ਹੈ ਜੀ।
ਖੈਰ, ਅਸੀਂ ਹੋਰ ਗੱਲ ਕੀ ਕਰੀਏ, ਹੁਣ ਤਾਂ ਜੇਲ੍ਹਾਂ ਦੇ ਵਿੱਚ ਵੀ ਨਸ਼ਾ ਵੇਚਿਆ ਜਾ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।